ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ Kudrat dairy ਫਾਰਮ ਭਗਤਾ 'ਚ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਆ। ਬਾਈ ਦੇ ਘਰੇ ਪਹੁੰਚੇ ਅੱਜ ਤੇ ਬਾਈ ਕੋਲੇ ਛੇ ਸੱਤ ਨਗ ਗਾਈਆਂ ਦੇ ਦਿਖਦੇ ਆ ਕੈਮਰੇ ਦੇ ਅੱਗੇ, ਤੇ ਕਰਦੇ ਆ ਬਾਈ ਨੂੰ ਗੱਲਬਾਤ, ਲੈਂਦੇ ਆ ਪਸ਼ੂਆਂ ਬਾਰੇ ਸਾਰੀ ਡਿਟੇਲ। ਤੇ ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਆਲ ਤੇ ਸੈੱਟ ਕਰ ਲਓ। ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਜੀ, ਆਪਣਾ ਐਡਰੈਸ ਦੱਸੋ ਜੀ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਠੀਕ ਹੈ ਜੀ। ਤੇ ਬਾਈ ਜੀ, ਆਪਣਾ ਵਪਾਰ ਦਾ ਕੰਮ ਆ ਜੀ, ਹਨਾ?
ਹੂੰ। ਹਾਂਜੀ, ਵਪਾਰ ਦਾ ਕੰਮ ਆ ਵੀਰੇ।
ਹਾਂ, ਬਾਈ ਕੋਲੇ ਆਪਾਂ ਅੱਜ ਦੂਜੀ ਵਾਰ ਆਏ ਆ ਤੇ ਬਾਈ ਦਾ ਸਾਫ ਸੁਥਰਾ ਕੰਮ ਆ ਵਪਾਰ ਦਾ।
ਹੂੰ।
ਤੇ ਕਿੰਨੇ ਨਗ ਆ ਜੀ ਅੱਜ ਆਪਣੇ ਕੋਲੇ?
ਅੱਜ ਵੀਰੇ ਦੋ ਰਹਿ ਗਏ ਆਹ ਸੀਗੀਆਂ ਆਪਣੇ ਕੋਲੇ ਬਾਰਾਂ ਤੇਰਾਂ ਗਾਈਆਂ, ਬਾਰਾਂ ਤੇਰਾਂ ਜੋ ਆਹ ਦੋ ਹੀ ਆ।
ਅੱਛਾ ਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਕੀ ਡਿਟੇਲ ਆ ਜੀ ਕਾਲੀ ਵੈੜ ਦੀ?
ਇਹ ਵੀਰੇ ਯਾਰ ਰਾਤ ਦੀ ਸੂਈ ਆ, ਕੱਲ ਸ਼ਾਮ ਜੇ ਪੰਜ ਵਜੇ ਦੀ ਸੂਈ ਆ, ਰਾਤ ਜੇਰ ਪੈ ਗਈ ਸੀ ਇਹਦੀ ਸਾਢੇ ਕੁ ਅੱਠ ਵਜੇ।
ਅੱਛਾ ਜੀ, ਠੀਕ ਹੈ ਜੀ। ਜੇਰ ਜੂਰ ਪ੍ਰੋਪਰ ਓਕੇ ਜੀ?
ਜੇਰ ਓਕੇ ਆ ਵੀਰੇ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਬੌਲਾ ਚੋਇਆ ਹੋਇਆ ਜੀ ਹੁਣ?
ਬੋਲਾ ਵੀਰੇ ਯਾਰ ਹੁਣ ਦਸ ਕਿਲੋ ਖੁੱਲਾ ਡੁੱਲਾ ਹੈਗਾ ਇਹਦੇ ਥੱਲੇ।
ਠੀਕ ਹੈ ਜੀ। ਤੇ ਮਗਰ ਬੱਚਾ ਜੀ?
ਹਾਂ, ਮਗਰ ਵੱਛਾ ਵੀਰੇ।
ਠੀਕ ਹੈ। ਸੂਆ ਦੂਜਾ ਜੀ। ਤੇ ਦਿਖਾਇਓ ਜੀ ਤੋਰ।
ਹਾਂਜੀ, ਸੂਆ ਅਗਲਾ ਜਿਹੜਾ ਮਰਜ਼ੀ ਮੰਨ ਲੈ ਵੀਰੇ।
ਸੀਲ ਠੰਡੀ ਹੈ ਜੀ ਊਂ ਵੈਸੇ?
ਸੀਲ ਠੰਡੀ ਫੁੱਲ ਆ ਵੀਰੇ।
ਦੇਖੋ ਜੀ, ਥਣਾਂ ਦੀ ਕੁਆਲਿਟੀ ਕੁਆਲਿਟੀ ਬਹੁਤ ਸੋਹਣੀ, ਮੋਟਾ ਮੋਟਾ ਥਣ, ਹੱਥ ਦੀ ਚੁਆਈ ਵਾਲਾ ਤੇ ਫਿਟਿੰਗ ਵਾਲਾ ਲੇਵਾ ਜੀ, ਬਿਲਕੁਲ ਸਫਾਈ ਚ। ਦੇਖੋ ਤੋਰਾ ਤਾਰਾ ਬਹੁਤ ਸੋਹਣਾ। ਦੂਜਾ ਸੂਆ ਬੈੜ, ਦਸ ਕਿਲੋ ਦੁੱਧ ਬਾਈ ਕਹਿੰਦਾ ਬੌਲਾ ਮੰਨ ਲਓ ਚਾਹੇ ਦੁੱਧ ਮੰਨ ਲਓ, ਵੈਸੇ ਰੈਡੀ ਆ। ਤੇ ਕਿੰਨੀ ਕੁ ਕਪੈਸਿਟੀ ਹੈ ਜੀ ਇਹਦੇ ਦੁੱਧ ਪਾਉਣ ਦੀ?
ਵੀਰੇ ਉਹਨਾਂ ਨੇ ਤਾਂ ਦੱਸਿਆ ਯਾਰ ਸਤਾਰਾਂ ਅਠਾਰਾਂ ਕਿਲੋ, ਆਪਾਂ ਸਤਾਰਾਂ ਕਿਲੋ ਮੰਨ ਕੇ ਲਈਏ ਵੀ ਇਹਨਾਂ ਦੇਊਗੀ ਗਾਂ ਦਾ।
ਠੀਕ, ਬਾਈ ਕਹਿੰਦਾ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਇਹ ਸਤਾਰਾਂ ਕਿਲੋ ਦੁੱਧ ਦੇ ਦੂਗੀ। ਤੇ ਬਾਕੀ ਤਾਂ ਦੁੱਧ ਵੀ ਮੱਝਾਂ ਵਰਗਾ ਫੈਂਟ ਵਾਲਾ ਹੋਊ ਜੀ।
ਹਾਂਜੀ ਹਾਂਜੀ ਹਾਂਜੀ, ਕ੍ਰੋਸਾਂ ਗਾਇਆਂ ਦੀ ਨਾ ਜਰਸੀਆਂ 'ਚ।
ਹਾਂ ਜੀ ਹਾਂ, ਨਾ ਗਰਮੀ ਮੰਨੇ ਤੇ ਨਾ ਠੰਡ ਮੰਨੇ, ਕ੍ਰੋਸ ਅੰਗ ਆ, ਵਧੀਆ ਫੈਟ ਵਾਲਾ ਦੁੱਧ ਹੋਊਗਾ ਇਹਦਾ।
ਹਾਂਜੀ।
ਤੇ ਕੀ ਰੇਟ ਆ ਜੀ ਇਹਦਾ?
ਇਹ ਵੀਰੇ ਤਰਵੰਜਾ ਦੀ ਦੇ ਦਿਆਂਗੇ ਆਪਾਂ, ਕਰ ਦਿਆਂਗੇ ਵੀਰੇ।
ਮਾਨਤਾਨ ਜੀ? ਠੀਕ ਹੈ, ਮੁੱਲ ਤਰਵੰਜਾ ਹਜ਼ਾਰ ਬਾਈ ਕਹਿੰਦਾ ਮਾਨਤਾਨ ਘਰੇ ਆਏ ਗਏ ਦਾ ਕਰ ਦਾਂਗੇ। ਤੇ ਦੂਜੇ ਨੰਬਰ ਤੇ ਦੱਸੋ ਜੀ।
ਦੋ ਨੰਬਰ ਵੀਰੇ ਆਹ ਗੱਭਣ, ਇਹ ਡੰਗ ਦਿਹਾੜੀ ਇਹ ਲੈਂਦੀ ਆ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾ ਦੂ ਜੀ ਇਹ?
ਦੁੱਧ ਯਾਰ ਵੀਰੇ ਨੂੰ ਚਾਹੀਦਾ ਵਾ, ਉਹਨਾਂ ਨੇ ਤਾਂ ਵੀਹ ਦੱਸਿਆ, ਅਠਾਰਾਂ ਕਿਲੋ, ਨੌ ਕਿਲੋ ਡੰਗ ਦਾ।
ਢਿੱਲਾਂ ਢੁੱਲਾਂ ਬਹੁਤ ਸੋਹਣੀਆਂ, ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਆ।
ਹਾਂਜੀ। ਠੰਡੀ ਸੀਲ ਫੁੱਲ ਆ ਜਮੀਨ।
ਕੱਲਾ ਕੱਲਾ ਥਣ ਆ, ਮੋਟਾ ਮੋਟਾ ਹੱਥ ਦੀ ਚਵਾਈ ਵਾਲਾ। ਕੱਢਿਓ ਬਾਹਰ ਜੀ ਨੂੰ ਵੀ। ਡੱਬਾ ਰੰਗ ਆ, ਕਬੂਤਰੀ ਵਰਗੀ ਵਹਿੜ ਆ, ਦੂਜਾ ਸੂਆ, ਫਿਟਿੰਗ ਵਾਲਾ ਲੇਵਾ, ਬਿਲਕੁਲ ਕੱਲਾ ਕੱਲਾ ਥਣ ਆ। ਸੀਲ ਠੰਡੀ ਹੈ ਜੀ, ਵਧੀਆ ਚੋਂ ਸਾਥ ਤੋਂ ਮਾਰਨ ਨੂੰ।
ਜਮਾਂ ਵੀਰੇ ਜਿਵੇਂ ਮਰਜ਼ੀ ਬੈਠਾ ਰਵੇ ਅਗਲਾ।
ਠੀਕ ਹੈ। ਤੇ ਕਿੰਨਾ ਕੁ ਦੁੱਧ ਪਾ ਦੂ ਤੁਹਾਡੇ ਹਿਸਾਬ ਨਾਲ ਇਹ?
ਯਾਰ ਵੀਰੇ ਨੌ ਕਿਲੋ ਡੰਗ ਦਾ ਤਾਂ ਦੇਣਾ ਚਾਹੀਦਾ ਗਾਂ ਦੇ ਹਿਸਾਬ ਨਾਲ, ਗੋਲ ਵਹਿੜ ਆ, ਕੋਈ ਐਂ ਲਿੱਸੀ ਜੀ ਨਹੀਂ।
ਠੀਕ ਹੈ ਜੀ। ਬਾਈ ਕਹਿੰਦਾ ਵੀ ਅਠਾਰਾਂ ਕਿਲੋ ਦੁੱਧ, ਨੌ ਕਿਲੋ ਡੰਗ ਦਾ ਇਹਨੂੰ ਦੇਣਾ ਚਾਹੀਦਾ। ਤੇ ਵਧੀਆ ਪਲੀ ਜੁਲੀ ਆ, ਥਣ ਲੇਵਾ ਬਹੁਤ ਸਾਫ਼ ਆ, ਕੱਲਾ ਕੱਲਾ ਥਣ ਵੇਖੋ, ਨਾੜਾਂ ਨੂੜਾਂ ਬਹੁਤ ਸੋਹਣੀਆਂ ਲੇਵੇ ਤੇ।
ਮੀਡੀਅਮ ਹਾਈਟ ਦੀ ਹੈ, ਦੁੱਧ ਵਾਲਾ ਪੀਸ ਹੈ। ਤੇ ਕੀ ਰੇਟ ਹੈ ਜੀ ਇਹਦਾ?
ਇਹ ਵੀਰੇ ਦੇ ਦਿਆਂਗੇ ਆਪਾਂ ਸਤਵੰਜਾ ਹਜ਼ਾਰ ਦੀ।
ਮਾਨਤਾਨ ਹੋ ਜੂ ਜੀ?
ਕਰ ਦਿਆਂਗੇ ਵੀਰੇ।
ਠੀਕ ਹੈ ਜੀ। ਬਾਈ ਕਹਿੰਦਾ ਸਤਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਘਰੇ ਆਏ ਗਏ ਤਾਂ ਕਰ ਦਾਂਗੇ। ਅੱਜ ਦੀ ਵੀਡੀਓ 'ਚ ਦੋ ਹੀ ਨਗ। ਬਾਈ ਕੋਲੇ ਪਸ਼ੂ ਤਾਂ ਸੀਗੇ ਛੇ ਸੱਤ ਤੇ ਬਾਕੀ ਸੇਲ ਹੋ ਗਏ। ਬਾਕੀ ਅੱਜ ਦੀ ਵੀਡੀਓ 'ਚ ਇਹੀ ਦੋ। ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ।